ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਸਵਰਾਜ 735, ਮਾਡਲ ਹੈ ਜੀ 1987। ਰੇਟ ਮੰਗਿਆ ਕਿਸਾਨ ਵੀਰ ਨੇ 1,05,000। ਏਰੀਆ ਜੀ ਪਿੰਡ ਗਿਆਨਾ। ਟਾਇਰ 50 ਪੈਸੇ ਪਏ ਹੈ। ਸਵਰਾਜ 735 ਵਿਕਾਊ ਹੈ ਜੀ। ਮਾਡਲ ਹੈ 1987, ਰੇਟ 1,05,000। ਏਰੀਆ ਜੀ ਪਿੰਡ ਗਿਆਨਾ। ਟਾਇਰ 50 ਪੈਸੇ ਪਏ ਹੈ। ਕਿਸਾਨ ਵੀਰ ਦਾ ਨੰਬਰ 9877235355। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਅੱਗੇ ਜੀ KS ਦੀ ਮਸ਼ੀਨ ਵਿਕਾਊ ਹੈ, ਮਾਡਲ 2010। ਰੇਟ ਮੰਗਿਆ ਕਿਸਾਨ ਵੀਰ ਨੇ 95,000। ਮਸ਼ੀਨ ਦਾ ਸਾਰਾ ਕੰਮ ਹੋਇਆ। ਏਰੀਆ ਜੀ ਤਲਵੰਡੀ ਸਾਬੋ। KS ਦੀ ਮਸ਼ੀਨ ਵਿਕਾਊ ਹੈ, ਮਾਡਲ 2010 ਹੈ, ਰੇਟ 95,000। ਮਸ਼ੀਨ ਦਾ ਸਾਰਾ ਕੰਮ ਹੋਇਆ। ਏਰੀਆ ਜੀ ਤਲਵੰਡੀ ਸਾਬੋ। ਕਿਸਾਨ ਵੀਰ ਦਾ ਨੰਬਰ ਹੈ 81980 52642, 81980 52642। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਮਸ਼ੀਨ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਸਾਡੇ ਚੈਨਲ ਨਾਲ ਜੁੜ ਰਹੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ, ਉਹਨਾਂ ਸਾਰੇ ਕਿਸਾਨ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅੱਗੇ ਜੀ trali 12/6 ਦੀ ਵਿਕਾਊ ਹੈ, ਜਾਲੀ ਲੱਗੀ ਹੋਈ ਹੈ। ਰੇਟ ਹੈ ਜੀ 55,000। ਏਰੀਆ ਫਗਵਾੜਾ। ਟਾਇਰ 30 ਪੈਸੇ ਪਏ ਹੈ। ਜਾਲੀ ਟਰਾਲੀ ਵਿਕਾਊ ਹੈ 12/6 ਦੀ, ਜਾਲੀ ਲੱਗੀ ਹੋਈ ਹੈ। ਰੇਟ ਹੈ ਜੀ 55,000। ਏਰੀਆ ਫਗਵਾੜਾ। ਟਾਇਰ 30 ਪੈਸੇ ਪਏ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ 9872535833, 9872535833। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ ਜੀ। ਐਡ ਕਰਾਉਣ ਦੇ ਲਈ ਸਾਡਾ WhatsApp number ਹੈ ਜੀ 9877988446, ਜੋ ਕਿ ਸਕਰੀਨ ਦੇ ਉੱਤੇ ਜਮਾ ਵੀਡੀਓ ਦੇ ਥੱਲੇ ਖੱਟੇ ਅਕਸ਼ਰ ਸ਼ੋ ਹੋ ਰਿਹਾ। ਉਸ ਨੰਬਰ ਤੇ 5 ਤੋਂ 7 ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਤੇ ਫੁੱਲ ਡਿਟੇਲ ਭੇਜਿਆ ਕਰੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਅੱਗੇ ਜੀ ਮਹਿੰਦਰਾ 575 DI, tyre 95 ਪੈਸੇ ਪਏ ਹੈ। ਰੇਟ ਹੈ ਜੀ 1,60,000। ਮਾਡਲ ਹੈ ਜੀ 1997। ਏਰੀਆ ਫਿਰੋਜ਼ਪੁਰ।
ਮਹਿੰਦਰਾ 575 DI model ਹੈ ਜੀ 1997, ਟਾਇਰ 95 ਪੈਸੇ ਪਏ ਆ। ਰੇਟ ਮੰਗੇ ਕਿਸਾਨ ਵੀਰ ਨੇ 1,60,000। ਏਰੀਆ ਜੀ ਫਿਰੋਜ਼ਪੁਰ। ਕਿਸਾਨ ਵੀਰ ਦਾ ਨੰਬਰ ਹੈ ਜੀ 96464 62933, 96464 62933। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਅੱਗੇ ਜੀ ਫੋਰਡ 3600 ਵਿਕਾਊ ਹੈ, ਮਾਡਲ ਹੈ ਜੀ 1990, ਰੇਟ ਮੰਗੇ ਕਿਸਾਨ ਵੀਰ ਨੇ 1,25,000। ਟਾਇਰ ਪਏ ਜੀ 50 ਪੈਸੇ। ਏਰੀਆ ਬਠਿੰਡਾ। ਫੋਰਡ 3600 ਟਰੈਕਟਰ ਵਿਕਾਊ ਹੈ ਜੀ, ਮਾਡਲ ਹੈ ਜੀ 1990, ਰੇਟ ਮੰਗੇ ਕਿਸਾਨ ਵੀਰ ਨੇ 1,25,000। ਟਾਇਰ 50 ਪੈਸੇ ਪਏ ਹੈ ਜੀ। ਏਰੀਆ ਬਠਿੰਡਾ। ਕਿਸਾਨ ਵੀਰ ਦਾ ਨੰਬਰ ਹੈ ਜੀ 75893 93780, 75893 93780। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਅੱਗੇ ਜੀ ਆਲਟੋ LXI ਗੱਡੀ ਵਿਕਾਊ ਹੈ ਜੀ, ਮਾਡਲ ਹੈ 2009, ਰੇਟ ਕਿਸਾਨ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਏਰੀਆ ਜੀ ਇਹਨਾਂ ਦਾ ਸਰਦੂਲਗੜ੍ਹ। ਆਲਟੋ LX ਗੱਡੀ ਵਿਕਾਊ ਹੈ ਜੀ, ਮਾਡਲ ਹੈ ਜੀ 2009, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ, ਕਿਸਾਨ ਵੀਰ ਨੇ ਦੱਸਿਆ ਨਹੀਂ। ਏਰੀਆ ਇਹਨਾਂ ਦਾ ਸਰਦੂਲਗੜ੍ਹ। ਫੋਨ ਨੰਬਰ ਹੈ ਜੀ 94643 28435, 94643 28435। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ ਜੀ। ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਕੇ ਸੁਝਾਅ ਜ਼ਰੂਰ ਦਿਆ ਕਰੋ ਕਿ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਅੱਗੇ ਜੀ ਜੌਂਡੀਅਰ ਦੀ ਸ਼ੋਅ ਤੇ ਰੈਡੀਰੇਟਰ ਜਾਲੀ ਵਿਕਾਊ ਹੈ, ਰੇਟ ਹੈ ਜੀ 1100। John Deere 5310, ਇਹਨਾਂ ਨੰਬਰ ਹੈ ਜੀ 98156 01246, 98156 01246।
ਤੁਸੀਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ ਜੀ। ਜੇ ਤੁਸੀਂ ਆਪਣੇ ਖੇਤੀਬਾੜੀ ਵਾਲੇ ਕਿਸੇ ਵੀ ਤਰ੍ਹਾਂ ਦੇ ਸੰਦਾਂ ਦੀ ਐਡ ਕਰਵਾਉਣੀ ਹੈ ਤਾਂ ਸਾਡਾ ਨੰਬਰ ਵੀਡੀਓ ਦੇ ਜਮਾਂ ਥੱਲੇ ਖੱਟੇ ਅਕਸ਼ਰ ਸ਼ੋਅ ਹੋ ਰਿਹਾ, ਉਸ ਨੰਬਰ ਤੇ 5 ਤੋਂ 7 ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਕਈ ਵੀਰ ਭੁਲੇਖੇ ਨਾਲ ਫੋਨ ਲਾ ਲੈਂਦੇ ਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਡਿਟੇਲ ਚੈੱਕ ਕਰਿਆ ਕਰੋ, ਉਹਦੇ ਵਿਚਾਲੇ ਨੰਬਰ ਦਿੱਤਾ ਹੁੰਦਾ, ਉਸ ਤੇ ਫੋਨ ਲਾਇਆ ਕਰੋ। ਜਮਾਂ ਥੱਲੇ ਅਸੀਂ ਇਸ ਕਰਕੇ ਕਹਿੰਦੇ ਹਾਂ ਤਾਂ ਕਿ ਕਿਸਾਨ ਵੀਰਾਂ ਨੂੰ ਪਤਾ ਲੱਗ ਜਾਵੇ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਕਿ ਇਹ ਸਾਡਾ WhatsApp number ਹੈ। ਅੱਗੇ ਜੀ trali 12/6 ਦੀ, ਮਾਡਲ ਹੈ 2002, ਏਰੀਆ ਜੀ ਰਾਜਪੁਰਾ, ਟਾਇਰ 55 ਪੈਸੇ ਪਏ ਹੈ, ਰੇਟ ਮੰਗੇ ਕਿਸਾਨ ਵੀਰ ਨੇ 60,000। ਟਰਾਲੀ 12/6 ਦੀ ਵਿਕਾਊ ਹੈ, ਮਾਡਲ ਹੈ ਜੀ 2002, ਏਰੀਆ ਜੀ ਰਾਜਪੁਰਾ, ਟਾਇਰ 55 ਪੈਸੇ ਪਏ ਹੈ, ਰੇਟ ਮੰਗੇ ਜੀ 60,000। ਕਿਸਾਨ ਵੀਰ ਦਾ ਨੰਬਰ ਹੈ 9417122319, 9417122319। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਓ ਤੇ ਲਾਈਕ ਕਰਿਓ, ਬਣੇ ਰਹੋ ਸਾਡੇ ਚੈਨਲ ਦੇ ਨਾਲ ਇਸੇ ਤਰ੍ਹਾਂ। ਮਿਲਦੇ ਇੱਕ ਹੋਰ ਨਵੀਂ ਵੀਡੀਓ ਦੇ ਲਈ, ਧੰਨਵਾਦ।